ਬਾਈ ਜੀ ਸਤਿ ਸ੍ਰੀ ਅਕਾਲ। ਇਸ ਸਮੇਂ ਆਪਾਂ ਮੁੱਲਾਪੁਰ ਖੜੇ ਸੀਗੇ ਬਾਬਾ ਸੁਰਿੰਦਰ ਸਿੰਘ ਜੀ ਖਾਲਸਾ ਕੋਲ, ਮੁੱਲਾਪੁਰ ਜਿਹੜੇ ਬੱਕਰੀਆਂ ਦੀ ਮੰਡੀ ਲਾਉਂਦੇ ਨੇ। ਤੁਸੀਂ ਜਾਣਦੇ ਹੋ ਵੀ ਬੀਟਲ ਬੱਕਰੀਆਂ ਤਾਂ ਇਹਨਾਂ ਨੇ ਰੱਖੀ ਰੱਖੀਆਂ ਨੇ। ਆ ਹੁਣ ਇਹਨਾਂ ਨੇ ਆ ਛੋਟੇ ਜਾਨਵਰ ਲੈ ਲਏ, ਪੁੱਛਦੇ ਆ ਇਹ ਕਿਉਂ ਤੋਂ ਲਏ ਨੇਗੇ, ਕੀ ਕਾਰਨ ਹੋ ਸਕਦਾਗਾ ਵੀ ਸ਼ੌਂਕ ਨੂੰ ਲਏ ਨੇ ਜਾਂ ਕਮਾਈ ਕਰਨ ਨੂੰ ਲਏ ਨੇਗੇ।
ਖੜ ਜਾ।
ਕਿਉਂ ਬਾਬਾ ਜੀ?
ਨਹੀਂ ਦੇਖੋ ਜੀ, ਸ਼ੌਂਕ ਵੀ ਆ ਤੇ ਕਮਾਈ ਦਾ ਸਾਧਨ ਵੀ ਆ।
ਹਾਂ,
ਹੁਣ ਜੇ ਆਪਾਂ ਕੱਲਾ ਸ਼ੌਂਕ ਕਹਿ ਦਈਏ, ਇਹ ਲਏ ਜੀ ਆਪਾਂ ਇਹ ਪਿਛਲੀ ਮੰਡੀ ਤੋਂ ਸ਼ੁਰੂ ਕੀਤੇ ਨੇ।
ਅੱਛਾ, ਇਹ ਕਦੋਂ ਕੁ ਲਏ ਨੇ? ਹਾਂ।
ਜਿਵੇਂ ਤੁਹਾਨੂੰ ਪਤਾ ਵੀ ਤੁਸੀਂ ਵੀਡੀਓ ਬਣਾਈ ਆ, ਮੇਰੀ ਬੇਟੀ ਨੇ ਕੋਰਸ ਕੀਤਾ, ਹੁਣ ਉਹ ਬਾਹਰ ਤਾਂ ਜਾ ਨਹੀਂ ਸਕਦੇ।
ਹੂੰ
ਇਹ ਜਿਹੜਾ ਜਾਨਵਰ ਆ, ਇਹਨੂੰ ਆਪਾਂ ਥੋੜੀ ਜਗ੍ਹਾ ਦੇ ਵਿੱਚ ਰੱਖ ਕੇ ਘਰ ਦੇ ਵਿੱਚ ਸੰਭਾਲ ਕਰ ਸਕਦੇ ਹਾਂ।
ਹੂੰ
ਤੇ ਬਾਕੀ ਇਹ ਸੋਹਣੇ ਬਹੁਤ ਲੱਗਦੇ ਆ ਜੀ, ਖੁਸ਼ ਹੋ ਗਏ, ਸਾਡਾ ਬੀਹੀ ਵਿਹੜਾ ਖੁਸ਼ ਹੋ ਗਿਆ, ਬੱਚੇ ਖੁਸ਼ ਹੋ ਗਏ ਜਦੋਂ ਮੈਂ ਲੈ ਕੇ ਗਿਆ ਇਹਨਾਂ ਨੂੰ।
ਅੱਛਾ।
ਤੇ ਉੱਦਾਂ ਫੋਟੋਆਂ ਸੈਲਫੀਆਂ ਲੈਂਦੇ ਫਿਰਨ ਬੱਚਿਆਂ ਦੇ ਨਾਲ।
ਹੂੰ
ਤੇ ਬਾਕੀ ਚਲੋ ਪ੍ਰਮਾਤਮਾ, ਜਿਵੇਂ ਹੁਣ ਦੌਰ ਚੱਲਦਾ ਵਾ, ਇੱਕ ਬੀਟਲ ਬੱਕਰੀ ਤੇ ਬਰਬਰੀ ਬੱਕਰੀ ਦਾ ਜ਼ਿਆਦਾ ਚੱਲ ਰਿਹਾ, ਉਹਦੇ ਕਰਕੇ ਆਪਾਂ ਮੈਂ ਕਿਹਾ ਵੀ ਚੱਲ ਇਹ ਵੀ ਆਪਾਂ ਨਾਲ ਉੱਥੇ ਫਿਰਦੀਆਂ ਰਹਿਣਗੀਆਂ।
ਹਾਂ।
ਤੇ ਉਹ ਗੱਭਣਾਂ ਨੇ ਤਿੰਨ ਪਲੂਣਾ ਮਿਲ ਗਈਆਂ ਆਪਾਂ ਨੂੰ, ਇੱਕ ਇਹ ਸੂਈ ਹੋਈ ਮਿਲ ਗਈ, ਇੱਕ ਉਹ ਆਪਾਂ ਨੂੰ ਮਹੰਤ ਮਿਲ ਗਿਆ ਨਾਲ ਫ੍ਰੀ 'ਚ।
ਹੂੰ ਠੀਕ ਹੈ, ਠੀਕ ਹੈ।
ਤੇ ਉਹ ਨਾ ਆਪਾਂ ਵੇਚਣਾ, ਜੇ ਦਵਾਂਗੇ ਤਾਂ ਫ੍ਰੀ 'ਚ ਹੀ ਦਵਾਂਗੇ ਕਿਸੇ ਨੂੰ, ਹਜੇ ਫਿਲਹਾਲ ਫਿਰਦਾ ਫਿਰੀ ਜਾਣ ਦੀਏ।
ਹੂੰ
ਇਹਦੇ ਮਗਰ ਇੱਕ ਬੱਚਾ ਵਾ, ਉਹ ਫਿਰਦਾ ਵਾ, ਤੇ ਗਾਂਹ ਕ੍ਰੋਸ ਕਰਾਵਾਂਗੇ ਵਧੀਆ ਬਰੀਡਰ ਤੋਂ।
ਹਫਤੇ ਦਾ ਕੀ ਤੱਤ ਕੱਢਿਆ ਇਹਨਾਂ ਦਾ
ਹਫ਼ਤੇ ਦਾ ਕੁਛ ਨਹੀਂ ਕੱਢਿਆ ਜੀ ਆਪਾਂ, ਕੁਛ ਵੀ ਨਹੀਂ ਪਾਇਆ ਇਹਨਾਂ ਨੂੰ, ਵੱਧ ਤੋਂ ਵੱਧ ਕਿਲੋ ਕੁ ਚੌਕਰ ਖਾਦਾ ਇਹਨਾਂ ਨੇ ਸਾਰਿਆਂ ਨੇ।
ਸਾਰਿਆਂ ਨੇ?
ਬਾਹਰ ਚਲੇ ਜਾਂਦੀਆਂ ਨੇ ਬੱਕਰੀਆਂ ਦੇ ਨਾਲ, ਤੇ ਇਹਦਾ ਬੀਟਲ ਬੱਕਰੀ ਦੀ ਜੂਠ ਖਾ ਕੇ ਪਾਲਣ ਵਾਲੀ ਬੱਕਰੀ ਆ
ਅੱਛਾ, ਖਾਂਦੀ ਇਹ ਝੂਠ?
ਮਹਾਰਾਜ, ਖਾ ਲੈਂਦੀਆਂ ਆਹ। ਤੁਹਾਨੂੰ ਦੇ ਲਓ ਤੁਸੀਂ ਹੁਣ ਬਰਸੀਮ ਆ ਪਿਆ ਨਾ ਥੱਲੇ ਮਿੱਧਿਆ ਮੁੱਧਿਆ, ਇਹੀ ਖਾਈ ਜਾਂਦੀਆਂ ਇਹ ਥੱਲੇ।
ਹਾਂ ਹਾਂ, ਆ ਜਿਵੇਂ ਉਹ ਸੁੱਕ ਲੱਕੜਾਂ ਜਿਹੀਆਂ ਜੀ ਫਿਰੀ ਜਾਂਦੇ ਨੇ।
ਅੱਛਾ ਹੋਰ ਸੁਣੋ, ਘਾਹ ਫੂਸ ਖਾਈ ਜਾਂਦੀਆਂ ਨੇ ਤੇ ਸੁੱਕੇ ਪੱਤੇ ਉਹ ਦੇਖੋ ਖਾਈ ਜਾਂਦੀਆਂ ਨੇ ਡਾਹਣੀਆਂ ਦੇ ਵਿੱਚੋਂ ਕੱਢ ਕੱਢ ਕੇ।
ਹਾਂ ਹਾਂ।
ਤੇ ਬਾਕੀ ਚਲੋ ਵੱਡੀ ਬੱਕਰੀ ਦੇ ਨਾਲ ਡਾਹਣੀ ਡੂਣੀ ਵੀ ਇਹਨਾਂ ਨੂੰ ਮਿਲਦੀ ਆ ਵਧੀਆ, ਉਦੋਂ ਦੀਆਂ ਰਾਜੀ ਵੀ ਹੋ ਚੱਲੀਆਂ।
ਹੂੰ
ਤੇ ਬਾਕੀ ਇੱਕ ਨਾ ਵੀ ਕਹਿਣੇ ਚ ਆ, ਹੁਣ ਇਹਨਾਂ ਨੂੰ ਘੂਰ ਦੇ ਨੇ ਸਾਰੀਆਂ ਨੇ ਭੱਜੇ ਆਉਣਾ ਉਰੇ।
ਹਾਂ, ਠੀਕ ਹੈ।
ਤੇ ਬੀਟਲ ਬੱਕਰੀ ਵਾਂਗੂ ਨਹੀਂ ਵੀ ਜਿੱਧਰ ਨੂੰ ਮੂੰਹ ਕੀਤਾ ਤੇ ਉਧਰ ਨੂੰ ਭੱਜੂਗੀ।
ਅੱਛਾ।
ਤੇ ਥੋੜਾ ਜਿਹਾ ਮਾਲਕ ਤੋਂ ਡਰਦੀ ਵੀ ਆ, ਜੇ ਜਿੱਧਰੋਂ ਜਾਣ ਤੇ ਉਹਨੂੰ ਇੱਕ ਜਾਂ ਦੋ ਵਾਰੀ ਰੋਕ ਦਈਏ ਫਿਰ ਇਹ ਉਧਰ ਨੂੰ ਜਾਂਦੀ ਵੀ ਨਹੀਂ।
ਹੂੰ ਠੀਕ ਹੈ।
ਤੇ ਬਾਕੀ ਪ੍ਰਮਾਤਮਾ ਕਰੇ, ਕੋਈ ਗੱਲ ਨਹੀਂ, ਇਹ ਵੀ ਆਪਾਂ ਸੇਲ ਪਰਚੇਜ ਦਾ ਵੀ ਕੰਮ ਇਹਦਾ ਕਰਾਂਗੇ ਨਾਲ। ਪਹਿਲਾਂ ਆਪਾਂ ਇਕੱਠੀਆਂ ਕਰਾਂਗੇ ਇਹ, ਘੱਟੋ ਘੱਟ ਵੀਹ ਨਾਗ ਇਹਦੇ ਵਧੀਆ ਜਿਹੜੇ ਪਿਓਰ ਦੇ ਵਿੱਚ ਨੇ।
ਹੂੰ ਹੂੰ
ਯਾਨੀ ਸਾਨੂੰ ਤਾਂ ਇਦਾਂ ਹੀ ਦੱਸਿਆ ਵੀ ਕਹਿੰਦੇ ਵੀ ਪਿਓਰ 'ਚ ਨੇ। ਬਾਕੀ ਸਾਨੂੰ ਉਹ ਜਿਹੜੀ ਜ਼ਿਆਦਾ ਪੱਠ ਆ ਜਿਹੜੀ ਉਹ ਖੜੀ ਆ, ਉਹ ਪਿਓਰ 'ਚ ਆ ਪੂਰੀ।
ਠੀਕ ਹੈ, ਜਿਹੜੀ
ਉਹ ਕਿਤੇ ਮੇਲਾ ਆ ਗਿਆ ਤੇ ਉਹਦਾ ਜੁਲਕਾ ਦੇਖਾਂਗੇ, ਮੇਲੇ 'ਚ ਵੀ ਪਾਵਾਂਗੇ। ਉਹ ਪਾਠਾ ਜਿਹਦੇ ਭੂਰੇ ਜੇ ਕੰਨ, ਪਲੂਣ ਪਾਠਾ, ਦੋ ਦੰਦ ਪਾਠਾ ਜੀ ਉਹ।
ਸਹੀ ਗੱਲ ਹੈ। ਠੀਕ ਹੈ, ਗੱਭਣ ਹੈਗੀ ਹੈ।
ਹਾਂਜੀ ਹਾਂਜੀ। ਤੇ ਬਾਕੀ ਇਹ ਵੀ ਬੱਕਰੀ ਚੰਗੀ ਆ ਜੀ, ਇਹ ਜਾਣੀ ਦੂਜੇ ਜਾਂ ਤੀਜੇ ਸੂਏ ਦੱਸਿਆ ਜੀ ਉਹਨਾਂ ਨੇ।
ਹੂੰ
ਤੇ ਇਹ ਵੀ ਇਹਦਾ ਹੀ ਅਸਲਾ ਤਕਰੀਬਨ ਇਹ ਸਾਰਾ ਜੀ ਰਲਾ ਮਿਲਾ ਕੇ। ਬਾਕੀ ਦੇਖਦੇ ਆ ਕਿਹੋ ਜਿਹਾ ਰਿਸਪੌਂਸ ਮਿਲਦਾ ਵਾ, ਰੱਖਣੀ ਤਾਂ ਜ਼ਰੂਰ ਚਾਹੀਦੀ ਆ, ਤਜਰਬਾ ਕਰਾਂਗੇ।
ਹਾਂ, ਇਹਨੂੰ ਬਾਹਰ ਭੇਜ ਦਿਓ ਕਿ ਇੱਥੇ?
ਬਾਹਰ ਜਾਂਦੀਆਂ ਜੀ, ਆਹ ਉੱਥੋਂ ਫੜ ਕੇ ਲਿਆਂਦੀਆਂ, ਬਾਹਰ ਚਰਦੀਆਂ ਇਹ ਵੱਡੀਆਂ ਬੱਕਰੀਆਂ ਨਾਲ।
ਅੱਛਾ।
ਮੈਨੂੰ ਇੱਕ ਵੀਰ ਕਹਿੰਦਾ ਸੀਗਾ, ਕਹਿੰਦਾ ਇਹਨਾਂ ਤੋਂ ਤੁਰ ਨਹੀਂ ਹੋਣਾ, ਇਹਨਾਂ ਦੀ ਲੱਤਾਂ ਛੋਟੀਆਂ, ਪਰ ਇਹ ਉਹਨਾਂ ਤੋਂ ਮੂਹਰੇ ਜਾਂਦੀਆਂ।
ਹਾਂ। ਅੱਛਾ।
ਇਹ ਤਾਂ ਤੁਰਦੀਆਂ ਬੜੀਆਂ ਤੇਜ਼ ਆ ਇਹ। ਆ ਹੁਣ ਦੇਖਿਓ, ਹੁਣ ਚੱਲ ਭੇਜ ਦੇਣਾ ਮੁੰਡੇ ਨੂੰ, ਇਹਨਾਂ ਦੇ ਮਗਰ ਭੱਜਣਗੀਆਂ।
ਹੂੰ ਅੱਛਾ,
ਉਹਨੂੰ ਆਵਾਜ਼ ਮਾਰ ਪੁੱਤ, ਉਹਨੂੰ ਕਹਿ ਕੇ ਉਧਰ ਆਹ ਰੱਸੀ ਕੱਢ ਲਈ ਗਲ ਚੋਂ, ਉਰੇ ਲਿਆ ਇਕੱਠੀਆਂ ਕਰਕੇ
ਦੇਖਦੇ ਆਂ ਬਈ।
ਲੈ ਲਿਆ। ਆਓ ਆਓ ਆਓ, ਆ ਲੈ ਫੜ ਪੁੱਤ, ਰੱਸੀ ਲੈ ਜਾ ਨਾਲ, ਇਹਨਾਂ ਨੇ ਮਗਰ ਹੀ ਜਾਣਾ ਤੇਰੇ। ਆਹ ਦੇਖੋ ਜੀ, ਆਹ ਪੱਠ ਕਿੰਨੀ ਪਿਓਰ ਦੇ ਵਿੱਚ ਆ। ਆਹ ਫੜ, ਆ ਲੈ ਇੱਥੇ ਖੜ, ਮੈਂ ਭੇਜਦਾ ਤੇਰੇ ਨਾਲ।
ਹਾਂ,
ਹੁਣ ਆਹ ਨਿੱਕਾ ਜਿਹਾ ਮੇਮਣਾ ਜੀ ਬੀਟਲ ਦਾ, ਤੁਰਦਾ ਹੀ ਨਹੀਂ, ਇਹ ਕੋਈ ਪਰਵਾਹ ਹੀ ਨਹੀਂ ਇਹਨੂੰ, ਇਹਨੂੰ ਕੋਈ ਪਰਵਾਹ ਨਹੀਂ ਹੈਗੀ।
ਹਾਂ, ਸਹੀ ਗੱਲ ਆ, ਇਹ ਭੱਜਿਆ ਜਾਂਦਾ।
ਦੇ ਲੋ ਚਾਰ ਚਾਰ ਪੰਜ ਪੰਜ ਕਿਲੋਮੀਟਰ ਦੂਰ ਨਿਕਲ ਜਾਂਦੀਆਂ ਬੱਕਰੀਆਂ, ਇਹਨੂੰ ਕੋਈ ਪਰਵਾਹ ਨਹੀਂ।
ਹਾਂ, ਯਾਨੀ ਕਿ ਵਧੀਆ ਚੀਜ਼ ਹੈ ਵੀ।
ਮੈਂ ਕਹਿੰਦਾ ਜੀ ਮੈਨੂੰ ਤਾਂ ਚੰਗੀਆਂ ਲੱਗੀਆਂ ਨੇ।
ਹਾਂ
ਬਾਕੀ ਇਹ ਇਕੱਲੇ ਤੇ ਡਿਪੈਂਡ ਨਹੀਂ ਆਪਾਂ ਜੇ ਕਹਿ ਦਈਏ, ਇਹਨੂੰ ਨਾਲ ਸਹਾਇਕ ਕਿੱਤਾ, ਬੀਟਲ ਦੇ ਨਾਲ ਸਹਾਇਕ ਕਿੱਤਾ ਕਰ ਲਿਆ, ਇਹ ਬੀਟਲ ਦੇ ਨਾਲ ਸਹਾਇਕ ਕਿੱਤਾ ਕਰ ਲਿਆ।
ਹਾਂ, ਠੀਕ ਹੈ ਵੀ ਨਾਲ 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 ਰੋੜੀ ਚੱਲੋ।
ਹਾਂਜੀ ਹਾਂ, ਲੈ ਜਾ ਬਾਹਰ ਛੱਡਿਆ, ਬੱਕਰੀਆਂ ਕੋਲੇ ਛੱਡਿਆ ਇਹਨਾਂ ਨੂੰ।
ਲੈ ਵੀ ਠੀਕ ਹੈ ਬਾਬਾ ਜੀ, ਹੈਂ।
ਓਕੇ ਜੀ, ਧੰਨਵਾਦ ਬਹੁਤ ਬਹੁਤ ਤਰਸੇਮ ਸਿੰਘ ਜੀ ਤੁਹਾਡਾ, ਸਾਰੇ ਵੀਡੀਓ ਵਾਲਿਆਂ ਦਾ, ਬਲੈਤੀ ਟੀਵੀ ਆ ਜਿਹੜੇ ਆਪਣੇ ਵੀਰ, ਇਹਨਾਂ ਦਾ ਵੀ ਧੰਨਵਾਦ।